ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਦੋਸਤੋ Lovepreet sukhanad dairy farm channel ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਣਾ ਰਹੇ ਆ। ਅੱਜ ਆਪਣੇ ਘਰੋਂ ਦੋਸਤੋ 20 ਵੱਛੀਆਂ ਵਿਕ ਕੇ ਕਸ਼ਮੀਰ ਜਾ ਰਹੀਆਂ ਬਈ, ਜੰਮੂ ਕਸ਼ਮੀਰ। ਤੇ ਉਹ ਗਾਹਕ ਆਪਣੇ ਕੋਲੇ ਆਏ ਵੇ ਆ ਬਈ, ਆਪਾਂ ਤੁਹਾਨੂੰ ਦਿਖਾਉਣੇ ਆ, ਗਾਹਕਾਂ ਤੋਂ ਰਿਵਿਊ ਦਵਾਉਣੇ ਆ ਬਈ ਕਿਹੋ ਜਿਹਾ ਮਾਲ ਦਵਾਇਆ ਹਨਾ ਤੇ ਕਿਵੇਂ ਲੱਗੀਆਂ। ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
और कहाँ से?
बस कश्मीर से।
अच्छा, ਤੇ आपको बछड़ी कैसी लगी?
ਚੰਗੀ ਆ, बढ़िया।
बढ़िया लगी?
बढ़िया, बढ़िया, बढ़िया।
ठीक है, ਤੇ आपको भाई रेट रूट कैसा लगा?
बढ़िया, बढ़िया रेट लगा।
ਤੇ आपको हमारा काम कैसा लगा?
बढ़िया, बढ़िया, बढ़िया काम लगा।
बढ़िया लगा?
हाँ, हाँ।
बहुत खुश हो, बछड़ी अच्छी मिल गई?
बहुत खुश हूँ।
ਤੇ आप जैसा सोच के आए थे वैसी बछड़ी मिल गई?
वैसी ही मिल गई, वैसी मिल गई।
है, बहुत अच्छी लगी आपको बछड़ी भाई?
बहुत अच्छी लगी।
आप कश्मीर कहाँ से आए हो?
हम कश्मीर कुलगाम से आए, डिस्ट्रिक्ट कुलगाम।
अच्छा, गांव कौन सा है?
गाँव हमारा है रडवनी, रडवनी, रडवनी।
रड़वनी?
हाँ।
ठीक है भाई, तो आपने हमारी बछड़ी से कैसे मुलाकात हुई आपकी हमारे से?
मैंने फेसबुक का आपका पोस्ट देखा।
हाँ।
बस वहीं पे नंबर वंबर निकाला, फोन किया तो यहाँ ही आ गया।
आप दूसरे इंसानों को क्या आप संदेश देना चाहते हो?
बस मैं अपने कश्मीरी भाई से यही गुजारिश करना चाहता हूँ, जिसको भी हिफर सैटेलाइट चाहिए वो सीधे यहीं आ जाए।
आपको हमारा काम अच्छा लगा भाई?
बहुत बहुत अच्छा लगा।
आप ऐसे तो नहीं भाई मैं वीडियो बना रहा हूँ इसलिए बोल रहे हो?
नहीं, दिल से बोल रहा हूँ, दिल से।
हाँ, दिल से पक्का?
हाँ, हाँ, हाँ।
चलो आप करो एंजॉय वहाँ पे, बछड़ी की ਵੀਡੀਓ ਬਣਾ ਦੇ। ਦੋਸਤੋ, ਤੁਹਾਨੂੰ ਦਿਖਾਉਣੇ ਹੁਣ ਆਪਾਂ ਵੱਛੀਆਂ ਬਈ ਕਿਹੋ ਜੀ ਬਰੀਡ ਆ ਹਨਾ, ਕਿਹੋ ਜਿਹੇ ਕਰੈਕਟਰ ਆ ਵੱਛੀਆਂ ਦੇ। ਆ ਦੇਖੋ, 20 ਵੱਛੀਆਂ ਜਾ ਰਹੀਆਂ ਬਾਈ। ਨਾਲੇ ਆਪਾਂ ਤੁਹਾਨੂੰ ਰੇਟਾਂ ਬਾਰੇ ਜਾਣਕਾਰੀ ਪਾਉਣੇ ਆ, ਕੀ ਕੀ ਪ੍ਰਾਈਸ 'ਚ ਇਹਨਾਂ ਨੂੰ ਵੱਛੀਆਂ ਦਿੱਤੀਆਂ। ਆ ਹੁਣ ਇੱਕ ਨੰਬਰ ਵੱਛੀ ਆ ਦੋਸਤੋ। ਤੇ ਪਹਿਲੀ ਗੱਲ ਬਾਈ, ਕਸ਼ਮੀਰ 'ਚ ਵੱਛੀ ਜਿਹੜੀ ਜਾਂਦੀ ਆ, ਖੀਰੀ ਵੱਛੀ ਜਾਂਦੀ ਆ, ਦੋ ਦੰਦ ਵੱਛੀ ਲਖਨਪੁਰ ਬਾਰਡਰ ਤੇ ਪਾਸ ਨਹੀਂ ਹੁੰਦੀ। ਆਹ ਦੇਖੋ ਬਾਈ ਵੱਛੀ ਦੀ ਬਰੀਡ ਕੁਆਲਿਟੀ, ਲੈਗ ਸਕੋਰ। ये तीन बंदे आए हुए हैं कश्मीर से। ये देखो भाई, तीन। ये बछड़ी हमने खरीदी है भाई 22,500 में। बछड़ी की क्वालिटी चेक करो, आंचल उंचल क्वालिटी लेवे की बहुत अच्छी है। आपको भाई ये ऐसे है भाई, ये आपको एक ट्रेलर दिखा रहे हैं भाई हमारे पास कैसी ब्रीड होती है, है ना भाई, कैसी क्वालिटी। आपको एक ब्रीड दिखा रहे हैं भाई, कैसी क्वालिटी मिलती है। ऐसे नहीं भी आप सोचना भाई, है ना भाई, भाई ਵੀਡੀਓ पे है ਨਾ, ਜੇ ਤਾਂ ਬਛੜੀ ਵਿਕ ਗਈ ਬਈ, ਕਾਸ ਤੋਂ ਦਿਖਾਈ ਜਾਂਦੇ। ਇਹ ਬਈ ਐਂ ਹੁੰਦਾ ਬਈ, ਹੋਰਾਂ ਬੰਦਿਆਂ ਨੂੰ ਪਤਾ ਲੱਗ ਜਾਂਦਾ ਆਪਣੇ ਕੰਮ ਬਾਰੇ। ਤੇ ਹੁਣ ਤੁਹਾਨੂੰ 2 ਨੰਬਰ ਤੇ ਵੱਛੀ ਚੈੱਕ ਕਰਾਉਣੇ ਆ ਬਈ। ਵੇਖੋ ਵੱਛੀ ਦੀ ਫੇਸ ਕੁਆਲਿਟੀ ਕਿੰਨੀ ਚੰਗੀ ਆ। ਖੋਲ ਬਾਈ।
ਆਪਾਂ ਤੁਹਾਨੂੰ ਵਿੱਚੋਂ ਚਾਰ ਪੰਜ ਵੱਛੀਆਂ ਤੋਰ ਕੇ ਦਿਖਾਵਾਂਗੇ ਤੇ ਦੂਜੀਆਂ ਵੱਛੀਆਂ ਤੁਹਾਨੂੰ ਉਹੀ ਬਈ ਵੀਡੀਓ 'ਚ ਚਾਨਣਾ ਕਰਾ ਦਾਂਗੇ ਰੇਟਾਂ ਦਾ ਕਿਵੇਂ ਆ। ਜਿਹੜੀ ਆਹ ਵੱਛੀ ਆ ਬਈ, ਇਹ ਵੱਛੀ ਆਪਾਂ 14,500 ਦੀ ਲਈ ਆ। ਦੇਖੋ ਵੱਛੀ ਦੀ ਬਈ ਕੁਆਲਿਟੀ ਕੁਆਲਿਟੀ ਕਿੰਨੀ ਹੈ, ਟੌਪ ਕਲਾਸ ਆ ਬਈ। ਕਰ ਓਏ ਮੂੰਹ ਮਾ ਇੱਧਰ ਨੂੰ। ਦੇਖੋ ਬਈ ਕੁਆਲਿਟੀ ਵੱਛੀ ਦੀ। ਲੈ ਚੱਲ ਬਈ। ਬਾਕੀ ਬਈ ਤਾਂਹ ਤੋਂ ਦੇਖੋ, ਜਮਾਂ ਸਿੱਧੀ ਸੁੱਧੀ ਹੈ ਨਾ। ਪਿੱਠ ਪੁੜਾ ਦੇਖੋ ਕਿੰਨਾ ਚੰਗਾ ਵੱਛੀ ਦਾ। ਬਾਕੀ ਤੋਰਾ ਤੂਰਾ ਦੇਖੋ, ਐ ਨੀ ਲੱਤਾਂ ਜੀਆਂ ਭਿੜੀ ਜਾਂਦੀਆਂ, ਜਮਾਂ ਓਕੇ ਆ ਬਈ। A1 ਜਿਹਨੂੰ ਕਹਿੰਦੇ ਆ ਹਨਾ, ਉਹ ਆ। ਤੇ ਬਾਕੀ ਬਈ ਤੁਹਾਨੂੰ ਸਾਰੀਆਂ ਵੱਛੀਆਂ ਕੇਰਾਂ ਚਾਨਣਾ ਮੁੜ ਕੇ ਪਾਉਣਾ, ਕੇਰਾਂ ਤੁਹਾਨੂੰ ਵਿੱਚੋਂ ਦੋ ਚਾਰ ਤੋਰ ਕੇ ਦਿਖਾਉਣੇ ਆ ਹਨਾ। ਨਹੀਂ ਮੁੜ ਕੇ ਬਈ ਵੀਡੀਓ ਬਾਹਲੀ ਲੰਮੀ ਬਣ ਜਾਂਦੀ ਆ। ਜਿਵੇਂ ਬਈ ਆਹ ਵੱਛੀਆਂ ਹਨਾ, ਇਹ ਆਪਾਂ ਲਈਆਂ 49,500 ਦੀਆਂ। ਆਹ ਤੋਰ, ਆਹ ਨੀਲੇ ਜਿਹੇ ਪਟੇ ਵਾਲੀ ਬਈ। ਦੇਖੋ ਬਈ ਵੱਛੀ ਦੀ, ਇਹਦੀ ਵੀ ਕੁਆਲਿਟੀ ਕੁਆਲਿਟੀ ਕਿਤਨੀ ਅੱਛੀ। ਦੇਖੋ ਬਈ ਵੱਛੜੀ ਦੀ ਕੁਆਲਿਟੀ ਕੁਆਲਿਟੀ ਕਿੰਨੀ ਹੈ ਨਾ, ਜਮਾਂ A class ਆ ਬਈ। ਅਸਲ ਬੋਲਦੇ ਜਿਹਨੂੰ ਹਨਾ, ਉਹ ਵੱਛੀਆਂ ਬਈ। ਵੇਖੋ ਕੁਆਲਿਟੀ ਕੁਆਲਿਟੀ, ਤੋਰਾ ਵੇਖੋ। ਇਹ ਵੱਛੀ ਬਈ ਆਪਾਂ ਫਾਰਮ ਚੋਂ ਖਰੀਦ ਕੇ ਦਿੱਤੀ ਇਹਨਾਂ ਨੂੰ ਤਿੰਨ ਵੱਛੀਆਂ। ਦੇਖੋ ਬੱਚੇ ਦਾ ਨਖਰਾ ਨੁਖਰਾ ਕਿੰਨਾ। ਤੋਰ ਬਾਈ ਲੰਮੀ। ਤੇ ਬਾਕੀ ਵੱਛੀ ਦਾ ਪਿੱਠ ਪੁੜਾ ਦੇਖੋ ਬਾਈ ਕਿੰਨਾ ਚੰਗਾ। ਇਹ ਧਲਿਆਰੇ ਦੀ ਔਲ ਜੀ ਕਰਦੀ ਆ, ਕਿਉਂਕਿ ਫਾਰਮ 'ਚ ਖੁੱਲ੍ਹੀ ਵੱਛੀ ਹੁੰਦੀ ਆ, ਇੱਥੇ ਆਪਾਂ ਬੰਨ੍ਹਤੀ। ਬੰਨ੍ਹ ਦੇ ਬਾਈ ਇਹਨੂੰ ਵੀ। ਇਹ ਵੱਛੀ ਬਈ ਆਪਾਂ ਖਰੀਦੀ ਆ 22,000 ਦੀ। ਆਹ ਵੱਛੀ ਤੋਰ ਹੁਣ ਬਾਈ। ਆਹ ਹਾਂ, ਆਹ ਲਾਲ ਪਟੇ ਵਾਲੀ ਵੱਛੀ ਵੀ ਤੋਰ ਦੇ ਇੱਕ ਵਾਰ। ਬਾਕੀ ਦੋਸਤੋ, ਇੱਧਰ ਜਿਵੇਂ ਇਹਨਾਂ ਨੇ ਥੋੜ੍ਹੀ ਕ੍ਰੋਸ ਬਰੀਡ ਵੀ ਲਈ ਆ ਬਾਈ, ਘੱਟ ਰੇਟ ਵਾਲੀ, ਤੇ ਬਾਕੀ ਬਾਈ HF ਫੁੱਲ ਬਰੀਡ ਵਾਲੀ ਵੱਛੀਆਂ ਵੀ ਲਈਆਂ ਇਹਨਾਂ ਨੇ। ਦੇਖੋ, A ਤੋਂ A class ਲਈ ਆ ਹਨਾ, ਤੇ ਨਾਰਮਲ ਤੋਂ ਨਾਰਮਲ ਵੱਛੀ ਵੀ ਲਈ ਆ। ਆਹ ਖੋਲ੍ਹਿਆ ਬਾਈ। ਜਿਹੜਾ ਆਹ ਬੱਚਾ ਬਾਈ ਹਨਾ, ਇਹ ਵੱਛੀ ਆਪਾਂ 6000 ਦੀ ਲੈ ਕੇ ਦਿੱਤੀ ਆ ਇਹਨਾਂ ਨੂੰ ਬਾਈ। ਵੇਖੋ ਕੁਆਲਿਟੀ ਕੁਆਲਿਟੀ ਵੱਛੀ ਦੀ ਦੇਖੋ। ਤੇ ਜਿਹੜੀ ਆਹ ਵੱਛੀ ਆ ਬਾਈ, ਇਹ ਵੱਛੀ ਵੀ ਆਪਾਂ 22,000 ਦੀ ਲਈ ਆ। ਇਹ ਤਿੰਨ ਵੱਛੀਆਂ ਲਈਆਂ ਇਕੱਠੀਆਂ ਦੋਸਤੋ 42,000 ਦੀਆਂ। ਇਹ ਤਾਂ ਊਂ ਆਪਾਂ ਇਹਦੀ ਔਸਤ ਪਾਤੀ 22,000 ਦੀ, ਪਰ 22,000 ਚ ਪੈਂਦੀ ਨਹੀਂ। ਐਂ ਲਾ ਲਓ ਇੱਕ ਆਹ ਵੱਛੀ ਆ ਨਾ, ਇੱਕ ਆਹ ਵੱਛੀ ਡੱਬੀ, ਇੱਕ ਉਹ ਕਾਲੀ, ਇਹ ਤਿੰਨ ਵੱਛੀਆਂ 42,000 ਦੀਆਂ ਲਈਆਂ ਬਾਈ। ਤੋਰ ਬਾਈ ਇਹਨੂੰ, ਗੇੜਾ ਕਢਾ ਦੇ। ਦੰਦੋਂ ਇਹ ਵੀ ਖੀਰੀ ਆ ਬਾਈ ਵੱਛੀ। ਦੇਖੋ ਕੁਆਲਿਟੀ ਕੁਆਲਿਟੀ ਬਾਈ ਵੱਛੀ ਦੀ ਕਿੰਨੀ ਆ, ਟੌਪ ਆ ਇੱਕਦਮ। ਬੰਨ੍ਹ ਦੇ ਬਾਈ। ਬਾਕੀ ਹੁਣ ਦੋਸਤੋ ਇੱਕ ਵਾਰ ਤੁਹਾਨੂੰ ਆਪਾਂ ਸਾਰੀਆਂ ਵੱਛੀਆਂ ਚੈੱਕ ਕਰਾਉਂਦੇ ਹਾਂ। ਐਂ ਲਾ ਲਓ ਬਾਈ ਆਪਣਾ ਘੱਟ ਤੋਂ ਘੱਟ ਰੇਟ ਹੈਗਾ 6000 ਰੁਪਈਆ ਜਿਹੜਾ ਆਹ ਵੱਛੀ ਦਾ ਬਾਈ। ਤੇ ਬਾਕੀ ਆਪਣੇ ਕੋਲੇ ਆਏਂ ਆ ਬਾਈ, ਲਾ ਲਓ ਤੁਸੀਂ ਕਿੰਨੇ ਤੋਂ ਬਈ, ਐਂ ਲਾ ਲਓ ਐਂਡ ਵਾਲਾ ਰੇਟ ਆਪਣੇ ਕੋਲ 22 ਆ ਬਾਈ। ਦੇਖੋ ਬਾਕੀ ਤੁਸੀਂ ਬਰੀਡ ਬਰੂਡ ਟੌਪ ਆ ਜਮਾਂ, A class ਜਿਹਨੂੰ ਕਹਿੰਦੇ ਆ, ਉਹ ਬਰੀਡ ਆ ਬਾਈ ਵੱਛੀਆਂ ਦੀ। ਧੰਨਵਾਦ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ।